ਪੰਜਾਬ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ। ਦੱਸ ਦਈਏ ਕਿ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋਈ ਆ। ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਪੰਜਾਬ ਦੇ ਵਿੱਚ ਗਰਮੀ ਦੇ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਇੱਕੋ ਦਮ ਪੰਜਾਬ 'ਚ ਮੌਸਮ ਦੇ ਵਿੱਚ ਤਬਦੀਲੀ ਆਈ ਆ, ਵੱਡੀ ਤਬਦੀਲੀ ਆਈ ਆ। ਜਿੱਥੇ ਭਾਰੀ ਮੀਂਹ ਪਿਆ, ਉੱਥੇ ਹੀ ਗੜੇਮਾਰੀ ਹੋਈ ਆ। ਤਾਂ ਇਹ ਤਸਵੀਰਾਂ ਦੇਖੋ ਤੇ ਆਪੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਇਸ ਸਮੇਂ ਮੀਂਹ ਪੈ ਰਿਹਾ ਜਾਂ ਕਿਸ ਤਰੀਕੇ ਦਾ ਮੌਸਮ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਪੰਜਾਬ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸਦੇ ਕਿ ਵੱਖੋ ਵੱਖਰੇ ਇਲਾਕਿਆਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਰਹੀ ਆ। ਦੱਸਦੇ ਕਿ ਉੱਥੇ ਕਈ ਥਾਵਾਂ ਦੇ ਉੱਪਰ ਗੜੇਮਾਰੀ ਵੀ ਹੋ ਰਹੀ ਆ। ਹਾਲਾਂਕਿ ਹੁਣ ਫਸਲਾਂ ਨੇ ਜਿਹੜੀਆਂ ਉਹ ਜ਼ਿਆਦਾਤਰ ਸਮੇਟੀਆਂ ਜਾ ਚੁੱਕੀਆਂ ਨੇ। ਹਾਲਾਂਕਿ ਕੁਝ ਥਾਵਾਂ ਦੇ ਉੱਪਰ ਮੰਡੀਆਂ ਦੇ ਵਿੱਚ ਜ਼ਰੂਰ ਕਣਕ ਇਸ ਸਮੇਂ ਖੁੱਲੇ ਅਸਮਾਨ ਦੇ ਹੇਠ ਆ, ਪਰ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਫਸਲਾਂ ਜਿਹੜੀਆਂ ਕਿਸਾਨਾਂ ਦੇ ਵੱਲੋਂ ਆਪਣੀਆਂ ਚੁੱਕੀਆਂ ਜਾ ਚੁੱਕੀਆਂ ਨੇ। ਤਾਂ ਹੁਣ ਅਗਲੀ ਫਸਲ ਦੀ ਤਿਆਰੀ ਜਿੱਥੇ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਆ, ਤਾਂ ਅਜਿਹੇ ਦੇ ਵਿੱਚ ਜੋ ਅਗਲੀ ਫਸਲ ਨੂੰ ਬੀਜਣ ਤੋਂ ਪਹਿਲਾਂ ਰੌਣੀ ਕੀਤੀ ਜਾਂਦੀ ਹੈ ਤਾਂ ਉਸ ਦੇ ਲਈ ਪਾਣੀ ਦੀ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤਾਂ ਅਜਿਹੇ 'ਚ ਕਿਸਾਨਾਂ ਦੇ ਲਈ ਵੀ ਇਹ ਮੀਂਹ ਫਾਇਦੇਮੰਦ ਹੈ ਤੇ ਉੱਥੇ ਹੀ ਆਮ ਲੋਕਾਂ ਦੇ ਲਈ ਵੀ ਫਾਇਦੇਮੰਦ ਹੈ, ਕਿਉਂਕਿ ਬਹੁਤ ਸਾਰੇ ਲੋਕ ਗਰਮੀ ਦੇ ਕਾਰਨ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਸੀ, ਕਿਉਂਕਿ ਇੱਕੋ ਦਮ ਗਰਮੀ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਸੀ ਤੇ ਹੁਣ ਰਾਹਤ ਆ ਜਿਹੜੀ ਇੱਥੇ ਲੋਕਾਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਆ। ਤਾਂ ਆਪੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਇਸ ਸਮੇਂ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਮੌਸਮ ਹੈ, ਕਿਸ ਤਰੀਕੇ ਦਾ ਮੌਸਮ ਹੈ, ਤਾਂ ਉਹ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਜਿੱਥੇ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਗੜੇ ਆ ਜਿਹੜੇ ਕਾਫੀ ਵੱਡਾ ਮਾਤਰਾ ਦੇ ਵਿੱਚ ਇੱਥੇ ਗੜੇ ਦਿਖਾਈ ਦੇ ਰਹੇ ਆ। ਤਾਂ ਤਸਵੀਰਾਂ ਦੇਖੋ, ਦੱਸ ਦਈਏ ਕਿ ਲਗਾਤਾਰ ਕਈ ਇਲਾਕਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋ ਰਹੀ ਹੈ। ਤਾਂ ਤੁਸੀਂ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਕਿਹੋ ਜਿਹਾ ਮੌਸਮ ਹੈ। ਤਾਂ ਗਰਮੀ ਤੋਂ ਰਾਹਤ ਜਿਹੜੀ ਇੱਥੇ ਲੋਕਾਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਲਗਾਤਾਰ ਗਰਮੀ ਦੇ ਕਾਰਨ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਸੀ ਤੇ ਇਸੇ ਵਿਚਾਲੇ ਮੌਸਮ ਦੇ ਵਿੱਚ ਅਚਾਨਕ ਤਬਦੀਲੀ ਆਈ ਆ, ਅਚਾਨਕ ਬਦਲਾਅ ਆਇਆ। ਪੰਜਾਬ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਦੇ ਉੱਪਰ ਜਿਹੜਾ ਮੀਂਹ ਪੈ ਰਿਹਾ। ਤਾਂ ਇਸ ਤੋਂ ਪਹਿਲਾਂ ਇੱਕ ਅਲਰਟ ਜਿਹੜਾ ਪੰਜਾਬ ਦੇ ਲਈ ਉਹ ਵੀ ਜਾਰੀ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਮੌਸਮ 'ਚ ਤਬਦੀਲੀ ਆ ਸਕਦੀ ਆ, ਮੌਸਮ ਜਿਹੜਾ ਬਦਲ ਸਕਦਾ ਵਾ। ਤਾਂ ਉਹ ਅਜਿਹੇ ਉਸੇ ਹੀ ਭਵਿੱਖਬਾਣੀ ਦੇ ਅਨੁਸਾਰ, ਉਸੇ ਹੀ ਅਲਰਟ ਦੇ ਅਨੁਸਾਰ ਹੁਣ ਮੌਸਮ ਜਿਹੜਾ ਪੰਜਾਬ ਦੇ ਵਿੱਚ ਬਦਲ ਚੁੱਕਿਆ, ਚੇਂਜ ਹੋ ਚੁੱਕਿਆ ਤੇ ਇਸ ਸਮੇਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਪੰਜਾਬ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਇਸ ਸਮੇਂ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦਾ ਹਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਕਿਵੇਂ ਦਾ ਮੌਸਮ ਹੈ। ਤਾਂ ਆਪੋ ਆਪਣੇ ਏਰੀਏ ਦਾ ਹਾਲ ਜ਼ਰੂਰ ਤੁਸੀਂ ਦੱਸੋ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਇਸ ਸਮੇਂ ਮੌਸਮ ਕਿਸ ਤਰੀਕੇ ਦਾ ਹੈ। ਤਾਂ ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ। ਤਾਂ ਇੰਦਰਜੀਤ ਸਿੰਗਲਾ ਦਾ ਮੈਸੇਜ ਆਇਆ, ਉਹ ਪੁੱਛੋ ਤੋਂ ਲਿਖ ਰਿਹਾ, ਉੱਥੇ ਵੀ ਜਿਹੜਾ ਮੀਂਹ ਪੈ ਰਿਹਾ ਵਾ।
ਨੈਣਾ ਅਰੋੜਾ ਦਾ ਮੈਸੇਜ ਆਇਆ, ਉਹ ਲਿਖ ਰਿਹਾ ਕਿ ਸਾਡੇ ਮੌਸਮ ਠੰਡਾ ਹੈ ਅੱਜ। ਤਾਂ ਆਪੋ ਆਪਣੇ ਇਲਾਕੇ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ। ਹੈਪੀ ਜਿੰਦਲ ਦਾ ਮੈਸੇਜ ਆਇਆ, ਉਹ ਕਹਿ ਰਿਹਾ ਕਿ ਰਾਮਪੁਰਾ ਦੇ ਵਿੱਚ ਇਸ ਸਮੇਂ ਗਰਮੀ ਹੈ, ਉੱਥੇ ਮੀਂਹ ਨਹੀਂ ਪੈ ਰਿਹਾ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ ਕਿ ਤੁਸੀਂ ਕਿਹੜੇ ਇਲਾਕੇ ਤੋਂ ਜੁੜ ਰਹੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ, ਕੀ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਜਾਂ ਗੜੇਮਾਰੀ ਹੋਈ ਆ ਜਾਂ ਸਿਰਫ ਮੀਂਹ ਪਿਆ। ਤਾਂ ਇਸ ਚੀਜ਼ ਨੂੰ ਲੈ ਕੇ ਜਾਣਕਾਰੀ ਜ਼ਰੂਰ ਸਾਂਝੀ ਕਰੋ। ਤਾਂ ਬਠਿੰਡਾ ਤੋਂ ਰਾਜਵਿੰਦਰ ਕੌਰ ਉਹਨਾਂ ਦਾ ਕਮੈਂਟ ਆਇਆ, ਉਹ ਕਹਿ ਰਹੇ ਕਿ ਇੱਥੇ ਵੀ ਬਹੁਤ ਗਰਮੀ ਹੈ। ਤਾਂ ਹਰਗੋਬਿੰਦ ਰਾਏ ਉਹਨਾਂ ਦਾ ਕਮੈਂਟ ਆਇਆ, ਉਹ ਵੀ ਬਠਿੰਡਾ ਤੋਂ ਕਮੈਂਟ ਕਰ ਰਹੇ ਆ। ਰਾਮ ਅਗਨੀਹੋਤਰੀ ਕਹਿ ਰਿਹਾ ਕਿ ਲੁਧਿਆਣਾ ਦੇ ਵਿੱਚ ਤਾਂ ਤੂਫਾਨ ਸ਼ੁਰੂ ਹੋ ਗਿਆ। ਰਮਨ ਰਮਨ ਸੇਠੀ ਉਹਨਾਂ ਦਾ, ਉਹ ਕਹਿ ਰਿਹਾ ਕਿ ਗਰਮੀ ਹੈ ਤਪੇ ਦੇ ਵਿੱਚ। ਉੱਥੇ ਹੀ ਭੂਸ਼ਣ ਸਿੰਗਲਾ ਉਹਨਾਂ ਦਾ ਮੈਸੇਜ ਆਇਆ, ਉਹ ਲਿਖ ਰਹੇ ਨੇ ਕਿ ਪਟਿਆਲਾ ਦੇ ਵਿੱਚ ਸੈਂਤੀ ਤੋਂ ਚਾਲੀ ਡਿਗਰੀ ਦਾ ਤਾਪਮਾਨ ਆ। ਰਿਸ਼ਪਾਲ ਗਿੱਲ ਉਹਨਾਂ ਦਾ ਕਮੈਂਟ ਆ, ਉਹ ਕਹਿ ਰਿਹਾ ਕਿ ਜੀਰੇ ਦੇ ਵਿੱਚ ਹਨੇਰੀ ਦੇ ਹਨੇਰੀ ਚੱਲ ਰਹੀ ਆ। ਸੰਗਰੂਰ ਤੋਂ ਗੁਰਦੀਪ ਢੀਂਡਸਾ ਉਹਨਾਂ ਦਾ ਕਮੈਂਟ ਆਇਆ, ਉਹ ਵੀ ਕਹਿ ਰਿਹਾ ਕਿ ਇੱਥੇ ਗਰਮੀ ਹੈ। ਤਾਂ ਸੰਦੀਪ ਵਰਮਾ ਉਹਨਾਂ ਦਾ ਲੁਧਿਆਣੇ ਤੋਂ ਕਮੈਂਟ ਆਇਆ, ਉਹ ਵੀ ਕਹਿ ਰਿਹਾ ਕਿ ਇੱਥੇ ਗਰਮੀ ਹੈ ਕਾਫੀ। ਮਮਦੋਟ ਫਿਰੋਜ਼ਪੁਰ ਦੇ ਵਿੱਚ ਵੀ ਧੁੱਪ ਹੈ। ਸੁਖਦੇਵ ਸਿੰਘ ਉਹਨਾਂ ਨੇ ਕਮੈਂਟ ਕੀਤਾ। ਰੰਧਾਵਾ ਕੌਰ ਉਹਨਾਂ ਦੇ ਵੱਲੋਂ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਮੀਂਹ ਨਹੀਂ ਪੈ ਰਿਹਾ। ਤਾਂ ਰਣਜੀਤ ਸਿੰਘ ਹੁਣੀ ਵੀ ਲਿਖ ਰਿਹਾ ਕਿ ਲੁਧਿਆਣਾ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਹੈ। ਸੀਆ ਸਰੋਜ ਉਹਨਾਂ ਦੇ ਸਰਹੰਦ ਤੋਂ ਕਮੈਂਟ ਕੀਤਾ, ਉਹ ਵੀ ਕਹਿ ਰਿਹਾ ਕਿ ਇੱਥੇ ਕਾਫੀ ਜ਼ਿਆਦਾ ਗਰਮੀ ਹੈ। ਸੁਮਿਤ ਜਿੰਦਲ ਹੁਣੀ ਮਾਨਸਾ ਤੋਂ ਕਮੈਂਟ ਕਰ ਰਿਹਾ। ਤਾਂ ਤੁਸੀਂ ਆਪੋ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰੋ। ਰਾਜ ਭੋਗਲ ਉਹਨਾਂ ਦਾ ਕਮੈਂਟ ਆਇਆ, ਉਹ ਕਹਿ ਰਿਹਾ ਕਿ ਬਾਰਿਸ਼ ਇਨ ਨੰਗਲ, ਤਾਂ ਨੰਗਲ ਦੇ ਵਿੱਚ ਵੀ ਮੀਂਹ ਪੈ ਰਿਹਾ ਇਸ ਸਮੇਂ। ਮਿੰਟੂ ਗੁਪਤਾ ਹੁਣੀ ਮੋਗਾ ਤੋਂ ਕਮੈਂਟ ਕਰ ਰਿਹਾ ਕਿ ਇੱਥੇ ਮੀਂਹ ਨਹੀਂ ਪੈ ਰਿਹਾ। ਤਾਂ ਰਾਜਵਿੰਦਰ ਸਿੰਘ ਹੁਣੀ ਲਿਖ ਰਿਹਾ ਵੈਦਰ ਨਾਈਸ ਹੈ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦਾ ਜ਼ਰੂਰ ਨਾਲ ਨਾਮ ਲਿਖੋ ਕਿ ਕਿਹੜੇ ਇਲਾਕੇ ਤੋਂ ਇਸ ਨਿਊਜ਼ ਨੂੰ ਦੇਖ ਰਹੇ ਹੋ, ਸੁਣ ਰਹੇ ਹੋ। ਤਾਂ ਆਪੋ ਆਪਣੇ ਇਲਾਕੇ ਦੇ ਮੌਸਮ ਬਾਰੇ ਤੇ ਨਾਮ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ ਇਸ ਸਮੇਂ, ਕਿਸ ਤਰੀਕੇ ਦਾ, ਕੀ ਮੀਂਹ ਪੈ ਰਿਹਾ ਵਾ ਜਾਂ ਗੜੇਮਾਰੀ ਵੀ ਹੋ ਰਹੀ ਆ ਜਾਂ ਸਿਰਫ ਮੀਂਹ ਪਿਆ। ਤਾਂ ਉਸ ਸੰਬੰਧੀ ਜਾਣਕਾਰੀ ਜ਼ਰੂਰ ਆਪੋ ਆਪਣੇ ਇਲਾਕਿਆਂ ਤੋਂ ਸਾਂਝੀ ਕਰੋ। ਬਰਾੜ ਉਹਨਾਂ ਨੇ ਕਮੈਂਟ ਕੀਤਾ ਮਲੋਟ ਤੋਂ, ਕਹਿ ਰਿਹਾ ਕਿ ਮਲੋਟ ਦੇ ਵਿੱਚ ਮੀਂਹ ਹੈ ਨਹੀਂ। ਚਰਨਜੀਤ ਸਿੰਘ ਹੁਣੀ ਮੁਕਤਸਰ ਤੋਂ ਲਿਖ ਰਿਹਾ ਕਿ ਇੱਥੇ ਵੀ ਗਰਮੀ ਕਾਫੀ ਆ। ਦਵਿੰਦਰ ਖਾਨ ਚੰਡੀਗੜ੍ਹ ਦੇ ਵਿੱਚ ਕਹਿ ਰਿਹਾ ਕਿ ਗਰਮੀ ਕਾਫੀ ਆ। ਰਾਜ ਸ਼ਰਮਾ ਬਠਿੰਡਾ ਪੰਜਾਬ ਤੋਂ ਕਮੈਂਟ ਕਰ ਰਹੇ ਨੇ। ਹੈਰੀ ਬਾਜਵਾ ਲਿਖ ਰਿਹਾ ਕਿ ਬਰਨਾਲਾ ਦੇ ਵਿੱਚ ਵੀ ਕਾਫੀ ਜ਼ਿਆਦਾ ਗਰਮੀ ਹੈ। ਉੱਥੇ ਹੀ ਦਵਿੰਦਰ ਧਾਲੀਵਾਲ ਹੁਣੀ ਬਾਘਾ ਪੁਰਾਣਾ ਤੋਂ ਕਮੈਂਟ ਕਰ ਰਹੇ ਆ। ਸੇਵਕ ਸਿੰਘ ਫਿਰੋਜ਼ਪੁਰ ਦੇ ਕਮੈਂਟ ਕਰ ਰਿਹਾ ਕਿ ਇੱਥੇ ਵੀ ਕਾਫੀ ਜ਼ਿਆਦਾ ਗਰਮੀ ਹੈ। ਤਾਂ ਜਗਦੀਪ ਸਿੰਘ ਹੁਣੀ ਕੁਰਕਸ਼ੇਤਰਾ ਤੋਂ ਕਮੈਂਟ ਕਰ ਰਹੇ ਆ। ਸੋਨੂ ਪ੍ਰਧਾਨ ਇਹ ਲਿਖ ਰਿਹਾ ਕਿ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤਾਂ ਤੁਸੀਂ ਆਪੋ ਆਪਣੇ ਏਰੀਏ ਦਾ ਜ਼ਰੂਰ ਨਾਲ ਨਾਮ ਮੈਂਸ਼ਨ ਕਰੋ ਕਿ ਕਿਹੜੇ ਏਰੀਏ ਤੋਂ ਤੁਸੀਂ ਕਮੈਂਟ ਕਰ ਰਹੇ ਹੋ, ਕਿਸ ਤਰੀਕੇ ਦਾ ਤੁਹਾਡੇ ਮੌਸਮ ਹੈ। ਤਾਂ ਆਪੋ ਆਪਣੇ ਏਰੀਏ ਦਾ ਨਾਮ ਜ਼ਰੂਰ ਨਾਲ ਲਿਖੋ ਤਾਂ ਕਿ ਕਲੀਅਰ ਹੋ ਸਕੇ ਕਿ ਕਿਹੜੇ ਏਰੀਏ ਤੋਂ ਤੁਸੀਂ ਇਸ ਨਿਊਜ਼ ਨੂੰ ਦੇਖ ਰਹੇ ਹੋ। ਤਾਂ ਵੱਖੋ ਵੱਖਰੇ ਇਲਾਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਸ ਸਮੇਂ ਕਿਵੇਂ ਦਾ ਮੌਸਮ ਹੈ। ਤਾਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਦੱਸ ਦਈਏ ਕਿ ਹੁਣ ਫਸਲਾਂ ਨੇ ਜਿਹੜੀਆਂ ਜ਼ਿਆਦਾਤਰ ਸਮੇਟੀਆਂ ਜਾ ਚੁੱਕੀਆਂ ਨੇ। ਜੇਕਰ ਮੰਡੀਆਂ ਨੂੰ ਛੱਡ ਦਿੱਤਾ ਜਾਵੇ, ਕੁਝ ਮੰਡੀਆਂ ਦੇ ਵਿੱਚ ਇਸ ਸਮੇਂ ਕਣਕ ਖੁੱਲੇ ਅਸਮਾਨ ਦੇ ਹੇਠਾਂ ਜ਼ਰੂਰ ਹੈ, ਉੱਥੇ ਜ਼ਰੂਰ ਨੁਕਸਾਨ ਹੋ ਰਿਹਾ, ਪਰ ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜ਼ਰੂਰ ਇਹ ਮੀਂਹ ਫਾਇਦੇਮੰਦ ਆ। ਜਿੱਥੇ ਗਰਮੀ ਤੋਂ ਰਾਹਤ ਮਿਲ ਰਹੀ ਆ, ਉੱਥੇ ਹੀ ਕਿਸਾਨਾਂ ਦੇ ਲਈ ਜ਼ਰੂਰ ਇਹ ਮੀਂਹ ਫਾਇਦੇਮੰਦ ਆ, ਕਿਉਂਕਿ ਅਗਲੀਆਂ ਫਸਲਾਂ ਬੀਜਣ ਦੇ ਲਈ ਜੋ ਰੌਣੀ ਕੀਤੀ ਜਾਂਦੀ ਆ, ਉਸ ਤੋਂ ਪਹਿਲਾਂ ਪਾਣੀ ਦਾ ਕੰਮ ਹੈ ਜਿਹੜਾ, ਰੌਣੀ ਦਾ ਕੰਮ ਆ, ਉਹ ਇਹ ਮੀਂਹ ਕਰੇਗਾ ਤਾਂ ਕਿਸਾਨਾਂ ਦੇ ਲਈ ਵੀ ਜਿਹੜਾ ਫਾਇਦੇਮੰਦ ਵੀ ਹੈ, ਕਿਉਂਕਿ ਮੋਟਰਾਂ ਚਲਾ ਕੇ ਪਾਣੀ ਲਗਾਉਣ ਦੀ ਜ਼ਰੂਰਤ ਹੈ ਜਿਹੜੀ ਉਹ ਨਹੀਂ ਪਏਗੀ। ਤਾਂ ਤੁਸੀਂ ਆਪੋ ਆਪਣੇ ਏਰੀਏ ਦਾ ਜ਼ਰੂਰ ਹਾਲ ਦੱਸੋ ਕਿ ਇਸ ਸਮੇਂ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ, ਕਿੱਥੇ ਕਿੰਨਾ ਕੁ ਮੀਂਹ ਪੈ ਰਿਹਾ। ਤਾਂ ਪ੍ਰਵੀਨ ਸ਼ਰਮਾ ਲਿਖ ਰਿਹਾ ਕਿ ਹਰਸ ਅਹੂਜਾ ਦਾ ਕਮੈਂਟ ਆਇਆ, ਸ਼ਹਾਰਨ ਸਹਾਰਨਪੁਰ ਤੋਂ ਕਹਿ ਰਹੇ ਕਿ ਇੱਥੇ ਗਰਮੀ ਹੈ। ਸੁਰਿੰਦਰ ਸਿੰਘ ਗੁਲੀ ਬਰਨਾਲਾ ਤੋਂ ਕਮੈਂਟ ਕਰ ਰਹੇ ਆ ਕਿ ਇੱਥੇ ਵੀ ਗਰਮੀ ਹੈ। ਨਰਿੰਦਰ ਸਿੰਘ ਲਾਹੌਰੀਆ ਕਹਿ ਰਹੇ ਕਿ ਅੰਮ੍ਰਿਤਸਰ ਦੇ ਵਿੱਚ ਧੁੱਪ ਨਿਕਲੀ ਹੋਈ ਹੈ, ਕਾਫੀ ਜ਼ਿਆਦਾ ਗਰਮੀ ਹੈ। ਬੱਬਲ ਬਰਾੜ ਫਰੀਦਕੋਟ ਤੋਂ ਲਿਖ ਰਿਹਾ ਕਿ ਇੱਥੇ ਵੀ ਕਾਫੀ ਜ਼ਿਆਦਾ ਗਰਮੀ ਹੈ। ਅਮਰ ਵਾਲਾ ਉਹ ਲਿਖ ਰਿਹਾ ਕਿ ਹੁਸ਼ਿਆਰਪੁਰ ਸਿਟੀ ਦੇ ਵਿੱਚ ਮੀਂਹ ਪੈ ਰਿਹਾ। ਮਨਿੰਦਰ ਗਿੱਲ ਲਿਖ ਰਿਹਾ ਕਿ ਬਠਿੰਡਾ ਦੇ ਵਿੱਚ ਗਰਮੀ ਕਾਫੀ ਜ਼ਿਆਦਾ ਹੈ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦਾ ਜ਼ਰੂਰ ਕਮੈਂਟ ਕਰਕੇ ਹਾਲ ਦੱਸੋ ਕਿ ਕਿਸ ਤਰੀਕੇ ਦਾ ਮੌਸਮ ਹੈ ਤੁਹਾਡੇ ਇਲਾਕੇ ਦੇ ਵਿੱਚ। ਤਾਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਇਸ ਸਮੇਂ ਮੀਂਹ ਪੈ ਰਿਹਾ ਵਾ, ਗੜੇਮਾਰੀ ਹੋ ਰਹੀ ਹੈ, ਉੱਥੇ ਹੀ ਕਈ ਥਾਵਾਂ ਦੇ ਉੱਪਰ ਤੇਜ਼ ਹਨੇਰੀ ਆ ਜਿਹੜੀ ਉਹ ਚੱਲ ਰਹੀ ਹੈ। ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ। ਦੱਸ ਦਈਏ ਕਿ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋਈ ਆ। ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਪੰਜਾਬ ਦੇ ਵਿੱਚ ਗਰਮੀ ਦੇ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਇੱਕੋ ਦਮ ਪੰਜਾਬ 'ਚ ਮੌਸਮ ਦੇ ਵਿੱਚ ਤਬਦੀਲੀ ਆਈ ਆ, ਵੱਡੀ ਤਬਦੀਲੀ ਆਈ ਆ। ਜਿੱਥੇ ਭਾਰੀ ਮੀਂਹ ਪਿਆ, ਉੱਥੇ ਹੀ ਗੜੇਮਾਰੀ ਹੋਈ ਆ। ਤਾਂ ਇਹ ਤਸਵੀਰਾਂ ਦੇਖੋ ਤੇ ਆਪੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਇਸ ਸਮੇਂ ਮੀਂਹ ਪੈ ਰਿਹਾ ਜਾਂ ਕਿਸ ਤਰੀਕੇ ਦਾ ਮੌਸਮ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਪੰਜਾਬ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸਦੇ ਕਿ ਵੱਖੋ ਵੱਖਰੇ ਇਲਾਕਿਆਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਰਹੀ ਆ। ਦੱਸਦੇ ਕਿ ਉੱਥੇ ਕਈ ਥਾਵਾਂ ਦੇ ਉੱਪਰ ਗੜੇਮਾਰੀ ਵੀ ਹੋ ਰਹੀ ਆ। ਹਾਲਾਂਕਿ ਹੁਣ ਫਸਲਾਂ ਨੇ ਜਿਹੜੀਆਂ ਉਹ ਜ਼ਿਆਦਾਤਰ ਸਮੇਟੀਆਂ ਜਾ ਚੁੱਕੀਆਂ ਨੇ। ਹਾਲਾਂਕਿ ਕੁਝ ਥਾਵਾਂ ਦੇ ਉੱਪਰ ਮੰਡੀਆਂ ਦੇ ਵਿੱਚ ਜ਼ਰੂਰ ਕਣਕ ਇਸ ਸਮੇਂ ਖੁੱਲੇ ਅਸਮਾਨ ਦੇ ਹੇਠਾਂ, ਪਰ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਫਸਲਾਂ ਜਿਹੜੀਆਂ ਕਿਸਾਨਾਂ ਦੇ ਵੱਲੋਂ ਆਪਣੀਆਂ ਚੁੱਕੀਆਂ ਜਾ ਚੁੱਕੀਆਂ ਨੇ। ਤਾਂ ਹੁਣ ਅਗਲੀ ਫਸਲ ਦੀ ਤਿਆਰੀ ਜਿੱਥੇ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਆ, ਤਾਂ ਅਜਿਹੇ ਦੇ ਵਿੱਚ ਜੋ ਅਗਲੀ ਫਸਲ ਨੂੰ ਬੀਜਣ ਤੋਂ ਪਹਿਲਾਂ ਰੌਣੀ ਕੀਤੀ ਜਾਂਦੀ ਹੈ ਤਾਂ ਉਸ ਦੇ ਲਈ ਪਾਣੀ ਦੀ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤਾਂ ਅਜਿਹੇ 'ਚ ਕਿਸਾਨਾਂ ਦੇ ਲਈ ਵੀ ਇਹ ਮੀਂਹ ਫਾਇਦੇਮੰਦ ਹੈ ਤੇ ਉੱਥੇ ਹੀ ਆਮ ਲੋਕਾਂ ਦੇ ਲਈ ਵੀ ਫਾਇਦੇਮੰਦ ਹੈ, ਕਿਉਂਕਿ ਬਹੁਤ ਸਾਰੇ ਲੋਕ ਗਰਮੀ ਦੇ ਕਾਰਨ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਸੀ, ਕਿਉਂਕਿ ਇੱਕੋ ਦਮ ਗਰਮੀ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਸੀ ਤੇ ਹੁਣ ਰਾਹਤ ਆ ਜਿਹੜੀ ਇੱਥੇ ਲੋਕਾਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਆ। ਤਾਂ ਆਪੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਇਸ ਸਮੇਂ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਮੌਸਮ ਹੈ, ਕਿਸ ਤਰੀਕੇ ਦਾ ਮੌਸਮ ਹੈ, ਤਾਂ ਉਹ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਜਿੱਥੇ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਗੜੇ ਆ ਜਿਹੜੇ ਕਾਫੀ ਵੱਡਾ ਮਾਤਰਾ ਦੇ ਵਿੱਚ ਇੱਥੇ ਗੜੇ ਦਿਖਾਈ ਦੇ ਰਹੇ ਆ। ਤਾਂ ਤਸਵੀਰਾਂ ਦੇਖੋ, ਦੱਸ ਦਈਏ ਕਿ ਲਗਾਤਾਰ ਕਈ ਇਲਾਕਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋ ਰਹੀ ਹੈ। ਤਾਂ ਤੁਸੀਂ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਕਿਹੋ ਜਿਹਾ ਮੌਸਮ ਹੈ। ਤਾਂ ਗਰਮੀ ਤੋਂ ਰਾਹਤ ਜਿਹੜੀ ਇੱਥੇ ਲੋਕਾਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਲਗਾਤਾਰ ਗਰਮੀ ਦੇ ਕਾਰਨ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਸੀ ਤੇ ਇਸੇ ਵਿਚਾਲੇ ਮੌਸਮ ਦੇ ਵਿੱਚ ਅਚਾਨਕ ਤਬਦੀਲੀ ਆਈ ਆ, ਅਚਾਨਕ ਬਦਲਾਅ ਆਇਆ। ਪੰਜਾਬ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਦੇ ਉੱਪਰ ਜਿਹੜਾ ਮੀਂਹ ਪੈ ਰਿਹਾ। ਤਾਂ ਇਸ ਤੋਂ ਪਹਿਲਾਂ ਇੱਕ ਅਲਰਟ ਜਿਹੜਾ ਪੰਜਾਬ ਦੇ ਲਈ ਉਹ ਵੀ ਜਾਰੀ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਮੌਸਮ 'ਚ ਤਬਦੀਲੀ ਆ ਸਕਦੀ ਆ, ਮੌਸਮ ਜਿਹੜਾ ਬਦਲ ਸਕਦਾ ਵਾ। ਤਾਂ ਉਹ ਅਜਿਹੇ ਉਸੇ ਹੀ ਭਵਿੱਖਬਾਣੀ ਦੇ ਅਨੁਸਾਰ, ਉਸੇ ਹੀ ਅਲਰਟ ਦੇ ਅਨੁਸਾਰ ਹੁਣ ਮੌਸਮ ਜਿਹੜਾ ਪੰਜਾਬ ਦੇ ਵਿੱਚ ਬਦਲ ਚੁੱਕਿਆ, ਚੇਂਜ ਹੋ ਚੁੱਕਿਆ ਤੇ ਇਸ ਸਮੇਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਤਸਵੀਰਾਂ ਤੁਹਾਡੇ ਨਾਲ ਪੰਜਾਬ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਇਸ ਸਮੇਂ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦਾ ਹਾਲ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਕਿਵੇਂ ਦਾ ਮੌਸਮ ਹੈ। ਤਾਂ ਆਪੋ ਆਪਣੇ ਏਰੀਏ ਦਾ ਹਾਲ ਜ਼ਰੂਰ ਤੁਸੀਂ ਦੱਸੋ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਡੇ ਇਲਾਕੇ 'ਚ ਇਸ ਸਮੇਂ ਮੌਸਮ ਕਿਸ ਤਰੀਕੇ ਦਾ ਹੈ। ਤਾਂ ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ। ਤਾਂ ਇੰਦਰਜੀਤ ਸਿੰਗਲਾ ਦਾ ਮੈਸੇਜ ਆਇਆ, ਉਹ ਪੁੱਛੋ ਤੋਂ ਲਿਖ ਰਿਹਾ, ਉੱਥੇ ਵੀ ਜਿਹੜਾ ਮੀਂਹ ਪੈ ਰਿਹਾ ਵਾ। ਨੈਣਾ ਅਰੋੜਾ ਦਾ ਮੈਸੇਜ ਆਇਆ, ਉਹ ਲਿਖ ਰਿਹਾ ਕਿ ਸਾਡੇ ਮੌਸਮ ਠੰਡਾ ਹੈ ਅੱਜ। ਤਾਂ ਆਪੋ ਆਪਣੇ ਇਲਾਕੇ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ। ਹੈਪੀ ਜਿੰਦਲ ਦਾ ਮੈਸੇਜ ਆਇਆ, ਉਹ ਕਹਿ ਰਿਹਾ ਕਿ ਰਾਮਪੁਰਾ ਦੇ ਵਿੱਚ ਇਸ ਸਮੇਂ ਗਰਮੀ ਹੈ, ਉੱਥੇ ਮੀਂਹ ਨਹੀਂ ਪੈ ਰਿਹਾ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ ਕਿ ਤੁਸੀਂ ਕਿਹੜੇ ਇਲਾਕੇ ਤੋਂ ਜੁੜ ਰਹੇ ਹੋ, ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ, ਕੀ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਜਾਂ ਗੜੇਮਾਰੀ ਹੋਈ ਆ ਜਾਂ ਸਿਰਫ ਮੀਂਹ ਪਿਆ। ਤਾਂ ਇਸ ਚੀਜ਼ ਨੂੰ ਲੈ ਕੇ ਜਾਣਕਾਰੀ ਜ਼ਰੂਰ ਸਾਂਝੀ ਕਰੋ। ਤਾਂ ਬਠਿੰਡਾ ਤੋਂ ਰਾਜਵਿੰਦਰ ਕੌਰ ਹੁਣਾਂ ਦਾ ਕਮੈਂਟ ਆਇਆ, ਉਹ ਕਹਿ ਰਹੇ ਕਿ ਇੱਥੇ ਵੀ ਬਹੁਤ ਗਰਮੀ ਹੈ। ਤਾਂ ਹਰਗੋਬਿੰਦ ਰਾਏ ਹੁਣਾਂ ਦਾ ਕਮੈਂਟ ਆਇਆ, ਉਹ ਵੀ ਬਠਿੰਡਾ ਤੋਂ ਕਮੈਂਟ ਕਰ ਰਹੇ ਆ। ਰਾਮ ਅਗਨੀਹੋਤਰੀ ਕਹਿ ਰਿਹਾ ਕਿ ਲੁਧਿਆਣਾ ਦੇ ਵਿੱਚ ਤਾਂ ਤੂਫਾਨ ਸ਼ੁਰੂ ਹੋ ਗਿਆ।
ਰਮਨ ਰਮਨ ਸੇਠੀ ਉਹਨਾਂ ਦਾ, ਉਹ ਕਹਿ ਰਿਹਾ ਕਿ ਗਰਮੀ ਹੈ ਤਪੇ ਦੇ ਵਿੱਚ। ਉੱਥੇ ਹੀ ਭੂਸ਼ਣ ਸਿੰਗਲਾ ਉਹਨਾਂ ਦਾ ਮੈਸੇਜ ਆਇਆ, ਉਹ ਲਿਖ ਰਹੇ ਨੇ ਕਿ ਪਟਿਆਲਾ ਦੇ ਵਿੱਚ ਸੈਂਤੀ ਤੋਂ ਚਾਲੀ ਡਿਗਰੀ ਦਾ ਤਾਪਮਾਨ ਆ। ਰਸ਼ਪਾਲ ਗਿੱਲ ਉਹਨਾਂ ਦਾ ਕਮੈਂਟ ਆ, ਉਹ ਕਹਿ ਰਿਹਾ ਕਿ ਜੀਰੇ ਦੇ ਵਿੱਚ ਹਨੇਰੀ ਦੇ ਹਨੇਰੀ ਚੱਲ ਰਹੀ ਆ। ਸੰਗਰੂਰ ਤੋਂ ਗੁਰਦੀਪ ਢੀਂਡਸਾ ਉਹਨਾਂ ਦਾ ਕਮੈਂਟ ਆਇਆ, ਉਹ ਵੀ ਕਹਿ ਰਿਹਾ ਕਿ ਇੱਥੇ ਗਰਮੀ ਹੈ। ਤਾਂ ਸੰਦੀਪ ਵਰਮਾ ਉਹਨਾਂ ਦਾ ਲੁਧਿਆਣੇ ਤੋਂ ਕਮੈਂਟ ਆਇਆ, ਉਹ ਵੀ ਕਹਿ ਰਿਹਾ ਕਿ ਇੱਥੇ ਗਰਮੀ ਹੈ ਕਾਫੀ। ਮਮਦੋਟ ਫਿਰੋਜ਼ਪੁਰ ਦੇ ਵਿੱਚ ਵੀ ਧੁੱਪ ਹੈ। ਸੁਖਦੇਵ ਸਿੰਘ ਉਹਨਾਂ ਨੇ ਕਮੈਂਟ ਕੀਤਾ। ਰੰਧਾਵਾ ਕੌਰ ਉਹਨਾਂ ਦੇ ਵੱਲੋਂ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਮੀਂਹ ਨਹੀਂ ਪੈ ਰਿਹਾ। ਤਾਂ ਰਣਜੀਤ ਸਿੰਘ ਹੁਣੀ ਵੀ ਲਿਖ ਰਿਹਾ ਕਿ ਲੁਧਿਆਣਾ ਦੇ ਵਿੱਚ ਕਾਫੀ ਜ਼ਿਆਦਾ ਗਰਮੀ ਹੈ। ਸੀਆ ਸਰੋਜ ਉਹਨਾਂ ਦੇ ਸਰਹੰਦ ਤੋਂ ਕਮੈਂਟ ਕੀਤਾ, ਉਹ ਵੀ ਕਹਿ ਰਿਹਾ ਕਿ ਇੱਥੇ ਕਾਫੀ ਜ਼ਿਆਦਾ ਗਰਮੀ ਹੈ। ਸੁਮਿਤ ਜਿੰਦਲ ਹੁਣੀ ਮਾਨਸਾ ਤੋਂ ਕਮੈਂਟ ਕਰ ਰਿਹਾ। ਤਾਂ ਤੁਸੀਂ ਆਪੋ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰੋ। ਰਾਜ ਭੋਗਲ ਉਹਨਾਂ ਦਾ ਕਮੈਂਟ ਆਇਆ, ਉਹ ਕਹਿ ਰਿਹਾ ਕਿ ਬਾਰਿਸ਼ ਇਨ ਨੰਗਲ, ਤਾਂ ਨੰਗਲ ਦੇ ਵਿੱਚ ਵੀ ਮੀਂਹ ਪੈ ਰਿਹਾ ਇਸ ਸਮੇਂ। ਮਿੰਟੂ ਗੁਪਤਾ ਹੁਣੀ ਮੋਗਾ ਤੋਂ ਕਮੈਂਟ ਕਰ ਰਿਹਾ ਕਿ ਇੱਥੇ ਮੀਂਹ ਨਹੀਂ ਪੈ ਰਿਹਾ। ਤਾਂ ਰਾਜਵਿੰਦਰ ਸਿੰਘ ਹੁਣੀ ਲਿਖ ਰਿਹਾ ਵੈਦਰ ਨਾਈਸ ਹੈ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦਾ ਜ਼ਰੂਰ ਨਾਲ ਨਾਮ ਲਿਖੋ ਕਿ ਕਿਹੜੇ ਇਲਾਕੇ ਤੋਂ ਇਸ ਨਿਊਜ਼ ਨੂੰ ਦੇਖ ਰਹੇ ਹੋ, ਸੁਣ ਰਹੇ ਹੋ। ਤਾਂ ਆਪੋ ਆਪਣੇ ਇਲਾਕੇ ਦੇ ਮੌਸਮ ਬਾਰੇ ਤੇ ਨਾਮ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖੋ ਕਿ ਤੁਹਾਡੇ ਇਲਾਕੇ ਦੇ ਵਿੱਚ ਮੌਸਮ ਕਿਵੇਂ ਦਾ ਇਸ ਸਮੇਂ, ਕਿਸ ਤਰੀਕੇ ਦਾ, ਕੀ ਮੀਂਹ ਪੈ ਰਿਹਾ ਵਾ ਜਾਂ ਗੜੇਮਾਰੀ ਵੀ ਹੋ ਰਹੀ ਆ ਜਾਂ ਸਿਰਫ ਮੀਂਹ ਪਿਆ। ਤਾਂ ਉਸ ਸੰਬੰਧੀ ਜਾਣਕਾਰੀ ਜ਼ਰੂਰ ਆਪੋ ਆਪਣੇ ਇਲਾਕਿਆਂ ਤੋਂ ਸਾਂਝੀ ਕਰੋ। ਬਰਾੜ ਉਹਨਾਂ ਨੇ ਕਮੈਂਟ ਕੀਤਾ ਮਲੋਟ ਤੋਂ, ਕਹਿ ਰਿਹਾ ਕਿ ਮਲੋਟ ਦੇ ਵਿੱਚ ਮੀਂਹ ਹੈ ਨਹੀਂ। ਚਰਨਜੀਤ ਸਿੰਘ ਹੁਣੀ ਮੁਕਤਸਰ ਤੋਂ ਲਿਖ ਰਿਹਾ ਕਿ ਇੱਥੇ ਵੀ ਗਰਮੀ ਕਾਫੀ ਆ। ਦਵਿੰਦਰ ਖਾਨ ਚੰਡੀਗੜ੍ਹ ਦੇ ਵਿੱਚ ਕਹਿ ਰਿਹਾ ਕਿ ਗਰਮੀ ਕਾਫੀ ਆ। ਰਾਜ ਸ਼ਰਮਾ ਬਠਿੰਡਾ ਪੰਜਾਬ ਤੋਂ ਕਮੈਂਟ ਕਰ ਰਹੇ ਨੇ। ਹੈਰੀ ਬਾਜਵਾ ਲਿਖ ਰਿਹਾ ਕਿ ਬਰਨਾਲਾ ਦੇ ਵਿੱਚ ਵੀ ਕਾਫੀ ਜ਼ਿਆਦਾ ਗਰਮੀ ਹੈ। ਉੱਥੇ ਹੀ ਦਵਿੰਦਰ ਧਾਲੀਵਾਲ ਹੁਣੀ ਬਾਘਾ ਪੁਰਾਣਾ ਤੋਂ ਕਮੈਂਟ ਕਰ ਰਹੇ ਆ। ਸੇਵਕ ਸਿੰਘ ਫਿਰੋਜ਼ਪੁਰ ਦੇ ਕਮੈਂਟ ਕਰ ਰਿਹਾ ਕਿ ਇੱਥੇ ਵੀ ਕਾਫੀ ਜ਼ਿਆਦਾ ਗਰਮੀ ਹੈ। ਤਾਂ ਜਗਦੀਪ ਸਿੰਘ ਹੁਣੀ ਕੁਰਕਸ਼ੇਤਰਾ ਤੋਂ ਕਮੈਂਟ ਕਰ ਰਹੇ ਆ। ਸੋਨੂ ਪ੍ਰਧਾਨ ਇਹ ਲਿਖ ਰਿਹਾ ਕਿ ਹਵਾ ਬਹੁਤ ਤੇਜ਼ ਚੱਲ ਰਹੀ ਹੈ। ਤਾਂ ਤੁਸੀਂ ਆਪੋ ਆਪਣੇ ਏਰੀਏ ਦਾ ਜ਼ਰੂਰ ਨਾਲ ਨਾਮ ਮੈਂਸ਼ਨ ਕਰੋ ਕਿ ਕਿਹੜੇ ਏਰੀਏ ਤੋਂ ਤੁਸੀਂ ਕਮੈਂਟ ਕਰ ਰਹੇ ਹੋ, ਕਿਸ ਤਰੀਕੇ ਦਾ ਤੁਹਾਡੇ ਮੌਸਮ ਹੈ। ਤਾਂ ਆਪੋ ਆਪਣੇ ਏਰੀਏ ਦਾ ਨਾਮ ਜ਼ਰੂਰ ਨਾਲ ਲਿਖੋ ਤਾਂ ਕਿ ਕਲੀਅਰ ਹੋ ਸਕੇ ਕਿ ਕਿਹੜੇ ਏਰੀਏ ਤੋਂ ਤੁਸੀਂ ਇਸ ਨਿਊਜ਼ ਨੂੰ ਦੇਖ ਰਹੇ ਹੋ। ਤਾਂ ਵੱਖੋ ਵੱਖਰੇ ਇਲਾਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਇਸ ਸਮੇਂ ਕਿਵੇਂ ਦਾ ਮੌਸਮ ਹੈ। ਤਾਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਦੱਸ ਦਈਏ ਕਿ ਹੁਣ ਫਸਲਾਂ ਨੇ ਜਿਹੜੀਆਂ ਜ਼ਿਆਦਾਤਰ ਸਮੇਟੀਆਂ ਜਾ ਚੁੱਕੀਆਂ ਨੇ। ਜੇਕਰ ਮੰਡੀਆਂ ਨੂੰ ਛੱਡ ਦਿੱਤਾ ਜਾਵੇ, ਕੁਝ ਮੰਡੀਆਂ ਦੇ ਵਿੱਚ ਇਸ ਸਮੇਂ ਕਣਕ ਖੁੱਲੇ ਅਸਮਾਨ ਦੇ ਹੇਠਾਂ ਜ਼ਰੂਰ ਹੈ, ਉੱਥੇ ਜ਼ਰੂਰ ਨੁਕਸਾਨ ਹੋ ਰਿਹਾ, ਪਰ ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਜ਼ਰੂਰ ਇਹ ਮੀਂਹ ਫਾਇਦੇਮੰਦ ਆ। ਜਿੱਥੇ ਗਰਮੀ ਤੋਂ ਰਾਹਤ ਮਿਲ ਰਹੀ ਆ, ਉੱਥੇ ਹੀ ਕਿਸਾਨਾਂ ਦੇ ਲਈ ਜ਼ਰੂਰ ਇਹ ਮੀਂਹ ਫਾਇਦੇਮੰਦ ਆ, ਕਿਉਂਕਿ ਅਗਲੀਆਂ ਫਸਲਾਂ ਬੀਜਣ ਦੇ ਲਈ ਜੋ ਰੌਣੀ ਕੀਤੀ ਜਾਂਦੀ ਆ, ਉਸ ਤੋਂ ਪਹਿਲਾਂ ਪਾਣੀ ਦਾ ਕੰਮ ਹੈ ਜਿਹੜਾ, ਰੌਣੀ ਦਾ ਕੰਮ ਆ, ਉਹ ਇਹ ਮੀਂਹ ਕਰੇਗਾ। ਤਾਂ ਕਿਸਾਨਾਂ ਦੇ ਲਈ ਵੀ ਜਿਹੜਾ ਫਾਇਦੇਮੰਦ ਵੀ ਹੈ, ਕਿਉਂਕਿ ਮੋਟਰਾਂ ਚਲਾ ਕੇ ਪਾਣੀ ਲਗਾਉਣ ਦੀ ਜ਼ਰੂਰਤ ਹੈ ਜਿਹੜੀ ਉਹ ਨਹੀਂ ਪਏਗੀ। ਤਾਂ ਤੁਸੀਂ ਆਪੋ ਆਪਣੇ ਏਰੀਏ ਦਾ ਜ਼ਰੂਰ ਹਾਲ ਦੱਸੋ ਕਿ ਇਸ ਸਮੇਂ ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ, ਕਿੱਥੇ ਕਿੰਨਾ ਕੁ ਮੀਂਹ ਪੈ ਰਿਹਾ। ਤਾਂ ਪ੍ਰਵੀਨ ਸ਼ਰਮਾ ਲਿਖ ਰਿਹਾ ਕਿ ਹਰਸ ਅਹੂਜਾ ਦਾ ਕਮੈਂਟ ਆਇਆ ਸ਼ਹਾਰਨ ਸਹਾਰਨਪੁਰ ਤੋਂ, ਕਹਿ ਰਹੇ ਕਿ ਇੱਥੇ ਗਰਮੀ ਹੈ। ਸੁਰਿੰਦਰ ਸਿੰਘ ਗੁਲੀ ਬਰਨਾਲਾ ਤੋਂ ਕਮੈਂਟ ਕਰ ਰਹੇ ਆ ਕਿ ਇੱਥੇ ਵੀ ਗਰਮੀ ਹੈ। ਨਰਿੰਦਰ ਸਿੰਘ ਲਾਹੌਰੀਆ ਕਹਿ ਰਹੇ ਕਿ ਅੰਮ੍ਰਿਤਸਰ ਦੇ ਵਿੱਚ ਧੁੱਪ ਨਿਕਲੀ ਹੋਈ ਹੈ, ਕਾਫੀ ਜ਼ਿਆਦਾ ਗਰਮੀ ਹੈ। ਬੱਬਲ ਬਰਾੜ ਫਰੀਦਕੋਟ ਤੋਂ ਲਿਖ ਰਿਹਾ ਕਿ ਇੱਥੇ ਵੀ ਕਾਫੀ ਜ਼ਿਆਦਾ ਗਰਮੀ ਹੈ। ਅਮਰ ਵਾਲਾ ਉਹ ਲਿਖ ਰਿਹਾ ਕਿ ਹੁਸ਼ਿਆਰਪੁਰ ਸਿਟੀ ਦੇ ਵਿੱਚ ਮੀਂਹ ਪੈ ਰਿਹਾ। ਮਨਿੰਦਰ ਗਿੱਲ ਲਿਖ ਰਿਹਾ ਕਿ ਬਠਿੰਡਾ ਦੇ ਵਿੱਚ ਗਰਮੀ ਕਾਫੀ ਜ਼ਿਆਦਾ ਹੈ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦਾ ਜ਼ਰੂਰ ਕਮੈਂਟ ਕਰਕੇ ਹਾਲ ਦੱਸੋ ਕਿ ਕਿਸ ਤਰੀਕੇ ਦਾ ਮੌਸਮ ਹੈ ਤੁਹਾਡੇ ਇਲਾਕੇ ਦੇ ਵਿੱਚ। ਤਾਂ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਪਰ ਇਸ ਸਮੇਂ ਮੀਂਹ ਪੈ ਰਿਹਾ ਵਾ, ਗੜੇਮਾਰੀ ਹੋ ਰਹੀ ਹੈ, ਉੱਥੇ ਹੀ ਕਈ ਥਾਵਾਂ ਦੇ ਉੱਪਰ ਤੇਜ਼ ਹਨੇਰੀ ਆ ਜਿਹੜੀ ਉਹ ਚੱਲ ਰਹੀ ਹੈ। ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ। ਦੱਸ ਦਈਏ ਕਿ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋਈ ਆ। ਤਸਵੀਰਾਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਪੰਜਾਬ ਦੇ ਵਿੱਚ ਗਰਮੀ ਦੇ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਇੱਕੋ ਦਮ ਪੰਜਾਬ 'ਚ ਮੌਸਮ ਦੇ ਵਿੱਚ ਤਬਦੀਲੀ ਆਈ ਆ, ਵੱਡੀ ਤਬਦੀਲੀ ਆਈ ਆ। ਜਿੱਥੇ ਭਾਰੀ ਮੀਂਹ ਪਿਆ ਉੱਥੇ ਹੀ ਗੜੇਮਾਰੀ ਹੋਈ ਆ। ਤਾਂ ਇਹ ਤਸਵੀਰਾਂ ਦੇਖੋ ਤੇ ਆਪੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਕੀ ਇਸ ਸਮੇਂ ਮੀਂਹ ਪੈ ਰਿਹਾ ਜਾਂ ਕਿਸ ਤਰੀਕੇ ਦਾ ਮੌਸਮ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਪੰਜਾਬ ਦੀਆਂ ਸਾਂਝੀਆਂ ਕਰ ਰਹੇ ਹਾਂ। ਦੱਸਦੇ ਕਿ ਵੱਖੋ ਵੱਖਰੇ ਇਲਾਕਿਆਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲ ਰਹੀ ਆ। ਦੱਸਦੇ ਕਿ ਉੱਥੇ ਕਈ ਥਾਵਾਂ ਦੇ ਉੱਪਰ ਗੜੇਮਾਰੀ ਵੀ ਹੋ ਰਹੀ ਆ। ਹਾਲਾਂਕਿ ਹੁਣ ਫਸਲਾਂ ਨੇ ਜਿਹੜੀਆਂ ਉਹ ਜ਼ਿਆਦਾਤਰ ਸਮੇਟੀਆਂ ਜਾ ਚੁੱਕੀਆਂ ਨੇ। ਹਾਲਾਂਕਿ ਕੁਝ ਥਾਵਾਂ ਦੇ ਉੱਪਰ ਮੰਡੀਆਂ ਦੇ ਵਿੱਚ ਜ਼ਰੂਰ ਕਣਕ ਇਸ ਸਮੇਂ ਖੁੱਲੇ ਅਸਮਾਨ ਦੇ ਹੇਠਾਂ, ਪਰ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਫਸਲਾਂ ਜਿਹੜੀਆਂ ਕਿਸਾਨਾਂ ਦੇ ਵੱਲੋਂ ਆਪਣੀਆਂ ਚੁੱਕੀਆਂ ਜਾ ਚੁੱਕੀਆਂ ਨੇ। ਤਾਂ ਹੁਣ ਅਗਲੀ ਫਸਲ ਦੀ ਤਿਆਰੀ ਜਿੱਥੇ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਆ, ਤਾਂ ਅਜਿਹੇ ਦੇ ਵਿੱਚ ਜੋ ਅਗਲੀ ਫਸਲ ਨੂੰ ਬੀਜਣ ਤੋਂ ਪਹਿਲਾਂ ਰੌਣੀ ਕੀਤੀ ਜਾਂਦੀ ਹੈ ਤਾਂ ਉਸ ਦੇ ਲਈ ਪਾਣੀ ਦੀ ਕਾਫੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤਾਂ ਇਹ ਅਜਿਹੇ 'ਚ ਕਿਸਾਨਾਂ ਦੇ ਲਈ ਵੀ ਇਹ ਮੀਂਹ ਫਾਇਦੇਮੰਦ ਹੈ ਤੇ ਉੱਥੇ ਹੀ ਆਮ ਲੋਕਾਂ ਦੇ ਲਈ ਵੀ ਫਾਇਦੇਮੰਦ ਹੈ, ਕਿਉਂਕਿ ਬਹੁਤ ਸਾਰੇ ਲੋਕ ਗਰਮੀ ਦੇ ਕਾਰਨ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਸੀ, ਕਿਉਂਕਿ ਇੱਕੋ ਦਮ ਗਰਮੀ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਸੀ ਤੇ ਹੁਣ ਰਾਹਤ ਆ ਜਿਹੜੀ ਇੱਥੇ ਲੋਕਾਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਆ। ਤਾਂ ਆਪੋ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਇਸ ਸਮੇਂ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਮੌਸਮ ਹੈ, ਕਿਸ ਤਰੀਕੇ ਦਾ ਮੌਸਮ ਹੈ, ਤਾਂ ਉਹ ਹਾਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਜਿੱਥੇ ਮੀਂਹ ਪੈ ਰਿਹਾ, ਗੜੇਮਾਰੀ ਹੋ ਰਹੀ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਗੜੇ ਆ ਜਿਹੜੇ ਕਾਫੀ ਵੱਡਾ ਮਾਤਰਾ ਦੇ ਵਿੱਚ ਇੱਥੇ ਗੜੇ ਦਿਖਾਈ ਦੇ ਰਹੇ ਆ। ਤਾਂ ਤਸਵੀਰਾਂ ਦੇਖੋ, ਦੱਸ ਦਈਏ ਕਿ ਲਗਾਤਾਰ ਕਈ ਇਲਾਕਿਆਂ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਭਾਰੀ ਮੀਂਹ ਦੇ ਨਾਲ ਗੜੇਮਾਰੀ ਹੋ ਰਹੀ ਹੈ। ਤਾਂ ਤੁਸੀਂ ਆਪਣੇ ਇਲਾਕੇ ਦਾ ਹਾਲ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਕਿਹੋ ਜਿਹਾ ਮੌਸਮ ਹੈ। ਤਾਂ ਗਰਮੀ ਤੋਂ ਰਾਹਤ ਜਿਹੜੀ ਇੱਥੇ ਲੋਕਾਂ ਨੂੰ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਲਗਾਤਾਰ ਗਰਮੀ ਦੇ ਕਾਰਨ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਡਰ ਰਹੇ ਸੀ ਤੇ ਇਸੇ ਵਿਚਾਲੇ ਮੌਸਮ ਦੇ ਵਿੱਚ ਅਚਾਨਕ ਤਬਦੀਲੀ ਆਈ ਆ, ਅਚਾਨਕ ਬਦਲਾਅ ਆਇਆ। ਪੰਜਾਬ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਦੇ ਉੱਪਰ ਜਿਹੜਾ ਮੀਂਹ ਪੈ ਰਿਹਾ। ਤਾਂ ਇਸ ਤੋਂ ਪਹਿਲਾਂ ਇੱਕ ਅਲਰਟ ਜਿਹੜਾ ਪੰਜਾਬ ਦੇ ਲਈ ਉਹ ਵੀ ਜਾਰੀ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਮੌਸਮ 'ਚ ਤਬਦੀਲੀ ਆ ਸਕਦੀ ਆ, ਮੌਸਮ ਜਿਹੜਾ ਬਦਲ ਸਕਦਾ ਵਾ। ਤਾਂ ਉਹ ਅਜਿਹੇ ਉਸੇ ਹੀ ਭਵਿੱਖਬਾਣੀ ਦੇ ਅਨੁਸਾਰ, ਉਸੇ ਹੀ ਅਲਰਟ ਦੇ ਅਨੁਸਾਰ ਹੁਣ ਮੌਸਮ ਜਿਹੜਾ ਪੰਜਾਬ ਦੇ ਵਿੱਚ ਬਦਲ ਚੁੱਕਿਆ, ਚੇਂਜ ਹੋ ਚੁੱਕਿਆ ਤੇ ਇਸ ਸਮੇਂ ਕਈ ਥਾਵਾਂ ਦੇ ਉੱਪਰ ਮੀਂਹ ਪੈ ਰਿਹਾ। ਗੜੇ।